ਤਰਨਤਾਰਨ ਪੁਲਿਸ ਵੱਲੋਂ ਬੀਤੀ ਇੱਕ ਮਾਰਚ ਨੂੰ ਕਸਬਾ ਫਤਿਹਾਬਾਦ ਨੇੜੇ ਰੇਲਵੇ ਫਾਟਕ ਤੇ ਆਪ ਵਰਕਰ ਗੁਰਪ੍ਰੀਤ ਸਿੰਘ ਗੋਪੀ ਚੋਹਲਾ ਕਤਲ ਮਾਮਲੇ ਨੂੰ ਸੁਲਝਾਇਆ। ਪੁਲਿਸ ਨੇ ਕਤਲ ਮਾਮਲੇ ਵਿੱਚ ਲੋੜੀਂਦੇ ਮੁਲਜ਼ਮਾਂ ਵਿੱਚੋਂ ਇੱਕ ਨੂੰ ਕੀਤਾ ਗ੍ਰਿਫਤਾਰ। ਗ੍ਰਿਫਤਾਰ ਮੁਲਜ਼ਮ ਦੀ ਪਹਿਚਾਣ ਪਿੰਡ ਸੁਰ ਸਿੰਘ ਵਾਸੀ ਅਰਸ਼ਦੀਪ ਸਿੰਘ ਅਰਸ਼ ਵਜੋਂ ਹੋਈ। ਕਤਲ ਕੇਸ ਵਿੱਚ ਲੋੜੀਂਦੇ ਤਿੰਨ ਮੁਲਜ਼ਮ ਹਾਲੇ ਵੀ ਹਨ ਫਰਾਰ। ਕਤਲ ਕੇਸ ਵਿੱਚ ਲੋੜੀਂਦੇ ਤਿੰਨ ਮੁਲਜ਼ਮ ਪਿੰਡ ਸੁਰ ਸਿੰਘ ਵਾਸੀ ਬਿਕਰਮਜੀਤ ਸਿੰਘ ਉਰਫ ਵਿੱਕੀ, ਦੀਪੂ ਤੇ ਆਸੂ ਹਾਲੇ ਵੀ ਹਨ ਫਰਾਰ। ਕਤਲ ਕੇਸ ਦਾ ਮੁੱਖ ਮੁਲਜ਼ਮ ਹੈ ਬਿਕਰਮਜੀਤ ਸਿੰਘ ਵਿੱਕੀ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਮਾਮਲਾ ਸਰ ਹੈਗਾ ਸਰ ਜੀ?
ਇਹਦੇ 'ਚ ਜੀ ਇੱਕ ਤਰੀਕ ਨੂੰ ਜਿਹੜਾ ਇੱਕ ਆਪ ਵਰਕਰ ਸੀਗਾ ਗੁਰਪ੍ਰੀਤ ਸਿੰਘ ਏਲੀਅਸ ਗੋਪੀ, ਉਹਦਾ ਮਰਡਰ ਹੋਇਆ ਸੀ ਚੋਹਲਾ ਸਾਹਿਬ ਫਾਟਕਾਂ ਦੇ ਉੱਤੇ ਅ, ਗੋਇੰਦਵਾਲ ਦੇ। ਉਹਦੇ 'ਚ ਅੱਜ ਵੱਡੀ ਇੱਕ ਸਫਲਤਾ ਮਿਲੀ ਆ। ਉਹਦੇ 'ਚ ਅਰਸ਼ਦੀਪ ਸਿੰਘ ਉਰਫ ਅਰਸ਼, ਜਿਹੜਾ ਸੁਰ ਸਿੰਘ ਦਾ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ। ਇਹ ਉਸ ਦਿਨ ਚਾਰ ਜਣੇ ਸੀਗੇ, ਇਹ ਡਰਾਈਵ ਕਰ ਰਿਹਾ ਸੀਗਾ ਗੱਡੀ ਅਤੇ ਇਹਦੇ 'ਚ ਜਿਹੜਾ ਮੇਨ ਦੋਸ਼ੀ ਹੋਰ ਇਹਦੇ ਨਾਲ ਹੈਗਾ, ਉਹ ਹੈਗਾ ਵਿਕਰਮ ਏਲੀਅਸ ਵਿੱਕੀ। ਉਹਦੇ 'ਤੇ ਪਹਿਲੇ ਗਿਆਰਾਂ ਪਰਚੇ ਦਰਜ ਹੈ, ਉਹ ਵੀ ਇਹਦੇ ਪਿੰਡ ਅਰਸ਼ ਸੁਰ ਸਿੰਘ ਦਾ ਹੀ ਹੈਗਾ। ਇਸ ਤੋਂ ਇਲਾਵਾ ਦੋ ਜਿਨ੍ਹਾਂ ਦੇ ਇਹਨੂੰ ਨਹੀਂ ਪਤਾ, ਛੋਟੇ ਨਾਮ ਪਤਾ, ਉਹ ਉਹਨਾਂ ਦੇ ਪੂਰੇ ਨਾਂ ਜਿਹੜੇ ਆ ਵਿਕਰਮ ਵਿੱਕੀ ਨੂੰ ਪਤਾ। ਉਹ ਇੱਕ ਹੈਗਾ ਆਸ਼ੂ ਅਤੇ ਇਹ ਦੂਸ ਦੂਜਾ ਦਾ ਨਾਮ ਹੈਗਾ ਦੀਪੂ। ਇਹ ਦੋ ਜਣੇ ਹੋਰ ਹੈਗੇ। ਇਹ ਦੋਨੋਂ ਜਿਹੜੇ ਆ ਫਿਰੋਜ਼ਪੁਰ ਵੱਲ ਦੇ, ਉਹ ਕਹਿੰਦਾ ਉਹਨੇ ਬੁਲਾਏ ਸੀਗੇ ਔਰ ਇਹ ਚਾਰਾਂ ਨੇ ਜਿਹੜਾ ਮਰਡਰ ਕੀਤਾ। ਬਾਕੀ ਡਿਟੇਲ ਕੀ, ਕਿਵੇਂ, ਕਿਉਂ ਕੀਤਾ, ਕੀ ਰੰਜਿਸ਼ ਸੀ ਜਾਂ ਕਿਸੇ ਦੇ ਕਹਿਣ 'ਤੇ ਕੀਤਾ, ਉਹ ਜਦੋਂ ਵਿਕਰਮ ਵਿੱਕੀ ਗ੍ਰਿਫਤਾਰ ਹੋ ਜਾਏਗਾ, ਉਸ ਤੋਂ ਬਾਅਦ ਹੀ ਅੱਗੇ ਖੁਲਾਸਾ ਹੋਏਗਾ। ਇਹਦੇ ਕੋਲੋਂ ਇੱਕ ਜਿਹੜੀ ਕਾਰ 'ਤੇ ਇਹ ਉੱਥੇ ਗਿਆ ਸੀਗਾ ਅੰਮ੍ਰਿਤਸਰ, ਜਿੱਥੋਂ ਇਹ ਚੱਲੇ ਹੈ, ਇਹ ਤਕਰੀਬਨ ਇਸ 'ਚ ਜਿਹੜੀ ਅਣਥੱਕ ਮਿਹਨਤ ਹੈ ਸਾਡੇ ਸੀ I S staff ਦੀ, ਤਕਰੀਬਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ ਰੂਰਲ ਅਤੇ ਅੰਮ੍ਰਿਤਸਰ ਕਮਿਸ਼ਨਰੇਟ, ਹਜ਼ਾਰ ਤੋਂ ਵੱਧ ਕੈਮਰਿਆਂ ਦੀ ਫੁਟੇਜ ਛਾਣ ਕੇ ਇਹਨਾਂ ਨੇ ਇਹ ਪਿੰਨ ਪੁਆਇੰਟ ਕੀਤੇ ਔਰ ਇਹ ਬਲਾਈਂਡ ਬਿਲਕੁਲ ਮਰਡਰ ਸੀਗਾ ਅਤੇ ਉਸ ਤੋਂ ਇਹਦੇ 'ਚ ਕਾਮਯਾਬ ਹੋਏ ਇਹਨੂੰ ਟਰੇਸ ਕਰਨ 'ਚ।
ਹਥਿਆਰ ਵੀ ਰਿਕਵਰ ਕੀਤੇ?
ਹਥਿਆਰ, ਵੈਪਨ ਜਿਹੜੇ ਆ ਉਹ ਦੋਨੋਂ ਵਿੱਕੀ ਕੋਲ ਆ। ਇਹਦੇ ਕੋਲ ਵੈਪਨ ਨਹੀਂ ਕੋਈ ਰਿਕਵਰ ਹੋਇਆ। ਇਹਦੇ ਕੋਲ ਗੱਡੀ ਰਿਕਵਰ ਹੋਈ ਹੈ, ਆਲਟੋ ਗੱਡੀ ਜਿਹੜੀ ਜਿਹਦੇ 'ਚ ਉੱਥੇ ਅੰਮ੍ਰਿਤਸਰ ਗਿਆ ਸੀ ਔਰ ਉੱਥੋਂ ਅੱਗੋਂ ਇਹ ਸਵਿਫਟ ਗੱਡੀ ਲੈ ਕੇ ਗਏ ਸੀਗੇ।
ਸਰ, ਹੋਰ ਵੀ ਮਾਮਲੇ ਨੇ ਦਰਜ ਕੋਈ ਹੈ ਸਰ?
ਇਹਨਾਂ ਨੂੰ ਕਿੱਦਾਂ ਕਾਬੂ ਕੀਤਾ ਗਿਆ?
ਇਹਦੇ ਖਿਲਾਫ ਹਜੇ ਤੱਕ ਤਾਂ ਕੋਈ ਨਹੀਂ ਹੈ, ਬਟ ਉਹ ਵਿਕਰਮ ਵਿੱਕੀ ਦੇ ਖਿਲਾਫ ਜਿਹੜਾ ਉਹਦੇ ਖਿਲਾਫ ਗਿਆਰਾਂ ਮੁਕੱਦਮੇ ਹੈ।
ਪੁਲਿਸ ਰਿਮਾਂਡ ਲੈ ਗਿਆ?
ਵਹ ਪੁਲਿਸ ਅੱਜ ਹੀ ਇਹਨੂੰ ਅਰੈਸਟ ਕੀਤਾ ਔਰ ਪੇਸ਼ ਕੀਤਾ, ਪੁਲਿਸ ਰਿਮਾਂਡ ਲੈ ਰਹੇ।
ਇਹ ਗ੍ਰਿਫਤਾਰੀ ਕਿੱਥੋਂ ਤੇ ਕਿਵੇਂ ਹੋਈ ਸਰ?
ਇਹ ਕਿਉਂਕਿ ਪਿੰਨ ਪੁਆਇੰਟ ਇਹ ਹੋ ਗਏ ਸੀਗੇ, ਫਿਰ ਇਹ ਪਤਾ ਲੱਗ ਗਿਆ ਸੀ ਇਹਨਾਂ ਦੇ ਇਹਨਾਂ ਨੇ ਵੀ ਇਹ ਅੱਜ ਨਿਕਲਿਆ ਹੋਇਆ ਔਰ ਇਹਨੂੰ ਇੰਟਰਸੈਪਟ ਕੀਤਾ ਗਿਆ ਬੇਨਪ੍ਰੀਤ।
ਇਹਨਾਂ ਨੇ ਕੋਈ ਵਿਰੋਧ ਵੀ ਕੀਤਾ ਸਰ ਇਹਦੇ ਵਿੱਚ ਕੋਈ, ਮਤਲਬ ਜਦੋਂ ਅਰੈਸਟ ਹੋਏ, ਭੱਜਣ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ ਨਹੀਂ, ਕਿਉਂਕਿ ਇਹਨੂੰ ਇਹਦੀ ਇਹਨਾਂ ਨੇ ਸਾਰਾ ਪਹਿਲੇ ਹੀ ਪਿੰਨ ਪੁਆਇੰਟ ਕਰ ਲਿਆ ਸੀ ਕਿਹੜੇ ਕਿਹੜੇ ਬੰਦੇ ਹੈਗੇ ਆ, ਅਤੇ ਉਹਦੇ 'ਚ ਇਹਦੇ ਇਹਦੀ ਗੱਡੀ ਦਾ ਨੰਬਰ ਵਗੈਰਾ ਸਾਰਾ ਆਲਮੋਸਟ ਇਹਨਾਂ ਕੋਲ ਸੀਗਾ ਪਹਿਲੇ ਹੀ ਸਾਡੀ ਟੀਮ ਕੋਲ, ਅਤੇ ਉੱਥੇ ਟਰੈਪ ਲਾਇਆ ਹੋਇਆ ਸੀਗਾ, ਉਹਦੇ 'ਚ ਇਹ ਆ ਗਿਆ।